ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਨੌ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਵੀ ਤੁਹਾਨੂੰ ਦਿਖਾਵਾਂਗੇ ਅੱਜ ਤੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਆ ਕਰੀ ਆਪਣਾ।
ਨਾਮ ਆਪਣਾ ਭਾਲਾ, ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ ਚਾਰ ਕਿਲੋਮੀਟਰ ਪੈਂਦਾ।
ਹਾਂਜੀ। ਠੀਕ ਆ। ਠੀਕ ਆ।
ਤੇ ਨੰਬਰ ਹੈ ਆਪਣੇ ਦੋਵੇਂ, ਇੱਕ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਹੈਗਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ। ਇਹੋ ਦੋਵੇਂ ਨੰਬਰ ਆ।
ਠੀਕ ਆ।
ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਵਾਲਿਆਂ ਨੂੰ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਕੀ ਦੱਸੀਏ ਤੁਹਾਨੂੰ, ਏਡੀ ਕੁ ਮਾਲਕ ਦੀ ਨਹੀਂ, ਇੱਕ ਨਹੀਂ ਰੋਜ਼ ਹੀ।
ਸਾਰੀਆਂ ਹੀ ਵੇਖ ਗਈਆਂ ਨਾ ਅੱਜ?
ਅੱਜ ਵੀ ਸਿਰ ਦੇ ਤਿੰਨ ਕੁ ਡੰਗਰ ਅੱਜ ਵੇਖੇ ਜੇ, ਰਾਤੀ ਵੀ ਚਾਰ ਕੁ ਵੇਖੀਆਂ, ਤੇ ਹੁਣ ਵੀ ਆ ਵੀਰ ਵੀ ਬੈਠੇ ਆ, ਦੋ ਇੱਕ ਦੋ ਫੇਰ ਲੱਦੀ ਚੱਲੀਆਂ।
ਅੱਛਾ। ਠੀਕ ਠੀਕ ਹੈ। ਠੀਕ ਠੀਕ ਆ। ਠੀਕ ਠੀਕ, ਇਸ ਤਰ੍ਹਾਂ ਆਈ ਚਲਾਈ ਆਈ ਚਲਾਈ ਚੱਲਦੇ ਰਹਿੰਦੇ ਕਿ।
ਆਈ ਚਲਾਈ ਰੱਬ ਦੀ ਮਿਹਰ ਨਾਲ ਚੱਲਦੀ ਜਾਂਦੀ ਰੋਜ਼ ਹੀ, ਆਉਂਦੀਆਂ ਵੀ ਜਾਂਦੀਆਂ ਵੀ ਇੱਦਾਂ।
ਠੀਕ ਆ।
ਚਲੋ ਹਰ ਇੱਕ ਦੀ ਮਾਲਕ ਵਾਹਿਗੁਰੂ ਚਲਾਈ ਰੱਖੇ।
ਠੀਕ ਹੈ ਜੀ।
ਹਾਂਜੀ, ਪਰਮਾਤਮਾ ਰੱਖੇ।
ਹੋਰ ਵੀਰ ਜੀ, ਠੀਕ ਠਾਕ ਜੀ?
ਕੀ ਕੀ ਹਾਲ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਕਰੀਏ ਫਿਰ ਸ਼ੁਰੂ?
ਹਾਂਜੀ, ਕਰੋ ਜੀ।
ਆ ਕਰੀਏ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ।
ਇਹ ਝੋਟੀ ਅੱਜ ਹੀ ਸੂਈ ਆ।
ਠੀਕ ਆ।
ਅੱਜ ਸੂਈਆਂ ਮਈਆਂ ਤਿੰਨ ਕ, ਚਾਰ ਸੂਈਆਂ, ਇੱਕ ਚਲ ਗਈ ਸਵੇਰੇ, ਹੁਣ ਤਿੰਨ ਕ ਅੱਜ ਹੀ ਸੂਈਆਂ।
ਅੱਛਾ, ਤਿੰਨ ਅੱਜ ਹੀ ਸੂਈਆਂ। ਠੀਕ ਆ।
ਅੱਜ ਹੀ ਝੋਟੀ ਸੂਈ, ਕੱਟੀ ਮਗਰ ਆ ਉਹ।
ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨੂੰ।
ਰਾਤੀ ਮਈਆਂ ਦੋ ਤਿੰਨ ਬੜੀਆਂ ਚੰਗੀਆਂ ਸੀ,
ਠੀਕ ਆ।
ਲਾ ਦਿੱਤੀਆਂ ਕੱਟੀਆਂ ਸਾਰੀਆਂ ਮਈਆਂ ਨੇ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਮੈਂ ਦੁੱਧ ਝੋਟੀ ਦੁੱਧ ਕੱਢੂ ਬਾਰਾਂ ਕਿਲੋ, ਦੂਜਾ ਸੂਆ ਵਾ, ਜਵਾਨ ਨਹੀਂ ਹੋਈ ਅਜੇ।
ਅੱਛਾ। ਤੋਰੋ ਫਿਰ ਇੱਕ ਵਾਰੀ ਇਹਨੂੰ।
ਵਧੀਆ ਲੱਗਣ
ਬਾਕੀ ਇਹ ਆ ਵੀ ਪਾਸ ਹੀ ਹੋਣੀ ਆ ਇਹ,
ਆਹੋ
ਆ ਤਾਂ ਹੁੰਦਾ
ਸੂਈ ਅੱਜ ਹੀ ਆ।
ਆਹਾ
ਹੋਰ ਹੋਰ ਕੀ ਹਿਸਾਬ ਨਾਲ
ਆਹਾ ਹਾਂ, ਕੋਈ ਕੋਈ ਨਹੀਂ। ਆ ਅੱਜ ਹੀ ਸੂਈ ਆ, ਤਾਂ ਨਹੀਂ ਸਾਫ ਕੀਤੀ।
ਅਭੀ ਪਾਣੀ ਪਿਆ ਲਿਆ ਕੇ ਬਸ
ਦੂਜਾ ਸੂਆ ਜੇ।
ਬਾਕੀ ਥੱਲਿਓਂ ਚੰਗੀ ਬਣੀ ਆ।
ਥੱਲੇ ਤੋਂ ਜ਼ਿਆਦਾ ਗਾਵਾਂ ਨੂੰ ਬਣੀ ਜਿਵੇਂ ਲੋ
ਆ ਇਹਦੇ ਚਵਾਈਆਂ ਕਰਾਂਗੇ ਤੇ ਬਣੂ ਝੋਟੀ ਹੋਰ ਦੁੱਧ ਵਾਲੀ ਆ।
ਠੀਕ ਆ ਜੀ, ਅੱਜ ਲੈ ਆਓ।
ਅੱਜ ਹੀ ਸੂਈ ਆ, ਉਹ ਪੁੜੇ ਨੂੰ ਚੁੱਕਿਆ ਲਿਬੜੀ ਉਦਾਂ ਹੀ।
ਠੀਕ ਆ।
ਤੇ ਨੀਲੀ ਨੂਲੀ ਚਲੋ ਆਉਂਦੀ ਆ ਥੱਲੇ, ਡੱਬ ਡੁੱਬ ਚੰਗਾ।
ਹਾਂਜੀ ਹਾਂਜੀ, ਲੈ ਜਾ ਲੈ ਜਾ।
ਅੱਛਾ, ਅਸੀਂ ਪੰਜ ਦਿੱਤੀਆਂ ਸੀ ਸੂਣ ਵਾਲੀਆਂ ਤੇ ਪੰਜੇ ਕੋਈ ਘੰਟੇ ਦੀ ਵੇਚਣਾ, ਕੋਈ ਦੋਵਾਂ ਘੰਟੇ ਦੀ ਵੇਚਣਾ, ਸਾਰੇ ਸੂਪੀਆਂ
ਠੀਕ ਹੈ। ਆ ਉਦੋਂ ਤੁਸੀਂ ਤਾਂ ਕਹਿੰਦੇ ਸੀ ਕਿ ਮਾਲ ਤੇ ਹੈਗਾ ਪਰ ਸਾਰੀਆਂ ਹੀ ਗੱਭਣਾਂ ਵਾ
ਸਾਰੇ ਸੁ ਸਕਦੀਆਂ। ਚਲੋ
ਸਾਰੇ।
ਉਹ ਸਗੋਂ ਵੇਖੀਆਂ ਮਈਆਂ ਫੇਰ ਲਈਆਂ ਮਈਆਂ ਕੱਲ, ਉਹ ਤਾਂ ਮਈਆਂ ਵੇਖੀ ਰਾਤੀ ਵੀ ਸਗੋਂ ਦੋ ਮਈਆਂ ਫੇਰ ਵੇਖੀਆਂ।
ਪਰ। ਅੱਛਾ ਅੱਛਾ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਬਾ ਜਿੰਨਾ ਮਰਜ਼ੀ ਕਰੀਏ, ਨੱਬੇ ਹਜ਼ਾਰ ਦੀ ਝੋਟੀ ਦੇਣੀ ਹੈ।
ਨੱਬੇ ਹਜ਼ਾਰ ਦੀ।
ਹਾਂ ਨਹੀਂ, ਪਚਾਸੀ ਦੀ ਦੇ ਦਾਂਗੇ,
ਅੱਛਾ, ਪਚਾਸੀ ਹਜ਼ਾਰ ਦੀ।
ਦੂਜਾ ਸੂਆ ਬਾਕੀ
ਪਚਾਸੀ ਹਜ਼ਾਰ ਦੀ।
ਮੌਕੇ ਤੇ ਕਰ ਦੋਗੇ ਮਾਨਤਾਨ ਹੋਰ?
ਜਿੱਦਾਂ
ਬਾਕੀ ਦੂਜਾ ਸੂਆ ਝੋਟੀ ਆ, ਚਵਾ ਪਸਮਾ ਵਧੀਆ ਇੱਕ ਨੰਬਰ ਦਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ। ਠੀਕ ਆ ਜੀ।
ਜੇ ਕਿ ਚੌ ਤੋਂ ਪਹਿਲੋਂ ਦੱਸਾਂਗੇ।
ਠੀਕ ਆ।
ਕੱਟੀ ਆ ਵੇਖੋ, ਅੱਜ ਹੀ ਸੂਈ, ਇਹ ਨਾ ਵੀ ਆਖੋ।
ਆਹ ਕੱਟੀ ਜੀ, ਅੱਜ ਹੀ ਸੂਈ ਆ।
ਠੀਕ ਆ। ਤੇ ਆ ਜਿਹੜੀ ਹੁਣ ਇਹ ਤੋਂ ਅਗਲੇ ਨੰਬਰ ਤੇ ਜੇ?
ਇਹਨੂੰ ਹੋ ਗਏ ਤਿੰਨ ਤਿੰਨ ਕੁ ਸੂਈ ਨੂੰ ਅੱਜ, ਚਾਰ ਹੋ ਗਏ। ਚੱਲ ਚੱਲ ਅੱਠ ਕਿਲੋ ਜੇ।
ਠੀਕ ਆ। ਤੇ ਇਹਦੇ ਕੋਲ ਕਿੰਨਾ ਤਿਆਰ ਜੇ ਮੌਕੇ ਤੇ?
ਜਿੱਦਾਂ ਲੇਵਾ ਹੁੰਦੇ ਨਾ ਬਿੰਦੀਆਂ ਵਾਲਾ, ਆਹ ਵੇਖ ਲਓ, ਐ ਝੋਟੀ ਦਾ ਬਿੰਦੀਆਂ ਵਾਲਾ ਜੇ ਤੇ ਇਹਦਾ ਵੀ ਬਿੰਦੀਆਂ ਵਾਲਾ ਜੇ।
ਹਾਂਜੀ। ਠੀਕ ਆ।
ਇੱਥੇ ਇੱਕ ਵਾਰੀ ਆ ਗਾੜੀ ਆ, ਆਓ
ਠੀਕ ਆ।
ਚੱਲ ਕੋਈ ਨਹੀਂ, ਖੋਲ
ਤੇ ਤੋਰੋ ਤੋਰੋ ਇੱਕ ਕਰੀ ਨਵੀਂ।
ਆ ਇੱਥੇ ਲਿਆ
ਖੋਲ, ਕੋਈ ਨਹੀਂ।
ਆ ਲਓ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਕੱਢੂ ਝੋਟੀ ਬਾਰਾਂ ਕਿਲੋ, ਪਸਮੀ ਜੰਮੀ ਜਾਓ ਤਾਂ ਪੌਣੀ
ਲਾਓ ਗੱਡੀ ਅੱਧੀ ਨਹੀਂ ਵੀ ਲਾਉਣੀ
ਠੀਕ ਆ।
ਵਰਗੀ ਆ। ਤੇ ਦੂਜਾ ਸੂਆ ਵਾ, ਇਹ ਸਾਈਡਾਂ ਵਾਲੇ ਦੰਦ ਨਹੀਂ ਬਰਾਬਰ ਕੀਤੇ ਇਹਨੇ। ਆ ਵੇਖੋ,
ਚਲੋ ਲੈ ਜਾਓ, ਕੋਈ ਨਹੀਂ, ਮੂੰਹ ਫੜਾਉਣ ਦਾ ਥੋੜਾ ਜਿਹਾ ਕਰਦੀ ਆ।
ਚੱਲ ਉਹ ਗਾਈ ਲਿਆ ਕੇ ਬੰਨਣੀ ਸੀ ਕਿੱਥੇ ਆ?
ਚਲੋ ਲੈ ਜਾਓ।
ਠੀਕ ਆ।
ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਬਾਰਾਂ ਕਿਲੋ ਦਊਗੀ, ਸੱਤ ਅੱਠ ਕਿਲੋ ਬੋਲਾ ਹੋਣਾ।
ਠੀਕ ਹੈ ਜੀ। ਪਰਸੋਂ ਦੀ ਸੂਈ ਹੈ ਕਹਿੰਦੇ, ਇਹਦੇ ਮਗਰ ਕੱਟਾ।
ਕੱਟਾ ਇਹਦੇ ਮਗਰ ਕੱਟਾ ਵਾ, ਬਾਕੀ ਸਾਰੀ
ਇਹਦਾ ਕੱਟਾ, ਬਾਕੀ ਸਾਰੀ ਕੱਟੀਆਂ ਅੱਜ। ਦੋ ਮਹੀਨੇ ਤੋਂ ਰਾਤ ਸੂਈਆਂ ਅੱਜ, ਇੱਕ ਸਵੇਰੇ ਸੂਈ ਆ।
ਠੀਕ ਹੈ ਜੀ। ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ।
ਸਾਰੇ ਮਾਲ ਬਿਲਕੁਲ ਬਾਬਾ ਜੀ ਵਰਗਾ ਆ, ਤਸੱਲੀ ਵਾਲਾ ਹੀ ਆ।
ਤੇ
ਬੜਾ ਸਾਫ ਸੁਥਰਾ ਵਾ, ਗਰੰਟੀਆਂ ਵਾਲਾ ਡੰਗਰ, ਸਾਫ ਸੁਥਰੇ ਦਾ ਇਹ ਬੜੇ।
ਇੱਕ ਤੇ ਤਾਂ ਤਾਂ
ਠੀਕ ਹੈ। ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਛਿਹੱਤਰ ਹਜ਼ਾਰ ਦੇਣੀ ਆ।
ਛਿਹੱਤਰ ਦੀ।
ਸੱਤਰ ਹਜ਼ਾਰ ਦੀ ਬਾਬਾ ਹਾਂ ਨਾ ਦੇ ਦਾਂਗੇ, ਸੱਤਰ ਹੀ ਦੇ ਦਾਂਗੇ।
ਅੱਛਾ, ਸੱਤਰ ਦੀ ਦੇ ਦੇਣੀ ਹੈ।
ਹਾਂ,
ਤੇ ਆ ਜਿਹੜੀ ਤੀਸਰੇ ਨੰਬਰ ਤੇ ਆ ਗਈ ਆਪਣੀ?
ਇਹ ਦੂਜਾ ਸੂਆ ਝੋਟੀ, ਇਹ ਵੀ ਸੂਈ ਆ, ਆਪਣੇ ਕੋਲ ਤੇ ਅੱਜ ਹੀ ਆਈ ਸਵੇਰੇ,
ਠੀਕ ਆ।
ਦੋ ਚਾਰ ਕਿਲੋ ਲੈਣੀ
ਠੀਕ ਆ।
ਤੇ ਦੁੱਧ ਹੋਣਾ ਨੌ ਦਸ ਕਿਲੋ
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਕੋਈ ਵੀ ਦਸ ਹਜ਼ਾਰ ਕਿਲੋ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਹੋ ਗਏ ਪੰਜ ਚਾਰ ਦਿਨ।
ਠੀਕ ਆ।
ਹੋ ਗਏ ਨੇ ਤੇ ਅੱਜ ਆ ਆਹ ਆਵਾਜ਼ ਦੀ ਕੱਟੀ
ਇਹਦੇ ਮਗਰ ਕੱਟੀ ਆ।
ਅੱਛਾ, ਆਹ ਕੱਟੀ ਆ।
ਤੇ ਅਸੀਂ ਤੇ ਦਸ ਵਜੇ ਚੋਚ ਆ ਗਿਆ।
ਇਹ ਨਹੀਂ ਆ, ਇਹ ਨਹੀਂ ਆ, ਇਹਦੀ ਗੱਡੀ ਨਿੱਕੀ ਆ। ਇਹ
ਇਹ ਤਾਂ ਦੂਜੀ ਦੀ ਆਵੇ, ਦੂਜੀ ਦੀ
ਇਹ ਨਹੀਂ ਆ, ਹੋਰ ਕੋਈ ਕੱਟੀ।
ਆਹ ਲੋ ਕੱਟੀ ਸੀ, ਆਹ ਕੱਟੀ ਜੀ,
ਇਹ ਉਹਦੀ ਦੂਜੀ ਦੀ ਆਹੋ ਬਣਾ ਆਹ ਆਹ ਕੱਟੀ, ਆਹ ਕੱਟੀ ਹੈ।
ਆਹ ਕੱਟੀ ਹੈ ਇਹਦੀ।
ਆਹ ਕੱਟੀ ਜੀ।
ਇਹ ਰਾਜੀ ਦਸ ਵਜੇ ਚੋਚ ਆ ਕੇ ਸਾਡੇ ਕੋਲ ਆਈ, ਇਹ ਗਈ ਆ।
ਹੋਰ ਕੀ ਹੈਂ?
ਬੜਾ ਚਵਾ ਚੂ ਚੰਗਾ ਇਹਦਾ ਵੀ।
ਜਵਾ ਕਿਸੇ ਵੀ ਮਾਲ ਦਾ ਨਹੀਂ ਮਾੜਾ, ਇੱਕ ਦੇ ਗਾਂਹ ਦੀ ਗਾਂਹ ਗੱਲ ਆ, ਕੋਈ ਵੀ ਨੁਕਸ ਨਹੀਂ ਆ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਦੇਣਾ ਕਰ ਦਈਏ
ਬਿਲਕੁਲ ਦੇਣਾ ਲੈਣ ਵਾਲਾ ਕਿ ਛਿਆਹਠ ਹਜ਼ਾਰ।
ਛਿਆਹਠ ਹਜ਼ਾਰ।
ਸੱਠ ਹਜ਼ਾਰ ਦੀ ਬਾਬਾ ਜੀ ਹਾਂ ਨਾ ਕਰ ਦੇਣੀ, ਮੁੜ ਕੇ ਗੋਡੇ ਭੰਨਣ ਨੂੰ।
ਅੱਛਾ।
ਸੱਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਦੁੱਧ ਅੱਠ ਕਿਲੋ ਹੁਣ ਦੀ ਘੜੀ ਹੋਊਗਾ ਪੱਕਾ ਜਿਹੜਾ ਵਾ।
ਠੀਕ ਆ।
ਹੋਰ ਦਸ ਕਿਲੋ ਦੇ ਦੋ, ਪਰ ਕਰੂ ਦਸ
ਉਹ ਦਸਾਂ ਦੇ ਆਖਣ ਦੇ
ਠੀਕ ਆ।
ਕਿਲੋ।
ਆਪਾਂ ਦਸ ਵਜੇ ਚੋਚ ਆ ਕੇ ਸਾਫ਼ ਕਰਕੇ ਥੱਲੀ ਨਾਲ
ਇਹ ਆ ਕਿ ਦਸ ਕਿਲੋ ਦੁੱਧ ਜਿਹੜਾ ਚਵਾਈ ਜਾਊਗੀ।
ਚਵਾਊਗੀ।
ਠੀਕ ਹੈ। ਤੇ ਮਗਰ ਵੀ ਇਹਦੇ ਕੱਟੀ ਆ।
ਦੇਖੋ ਆਹ ਦੋਂਦੀ ਕੱਟੀ ਬਾਬਾ ਜੀ ਸੂਈ ਅੱਜ, ਆਹ
ਮਗਰ ਦੀ ਕੱਟੀ ਆ, ਆ ਵੀ ਬੋਲਦੇ ਆਹ ਦੋਂਦੀ ਕੱਟੀ ਰਾਤ ਨੂੰ ਸੂਈ ਹੈ।
ਅੱਛਾ, ਦੋ ਦੰਦ ਕੱਟੀ।
ਉਹ ਪੂਰੀ ਆਹ ਵੇਖੋ, ਹਾਂ, ਪਿਓਰ ਦੋਂਦੀ ਆ ਤੇ ਏਦਾਂ ਹੀ ਬਹਿ ਜਾਓ।
ਆਹ ਦੇ ਸਕਦੇ ਪਿਓਰ ਦੋ ਦੰਦ ਆ ਜਿਹੜੇ, ਅਜੇ ਦੋਂਦੀ ਹੋਣ ਹੀ ਦਈ ਅਜੇ ਪੂਰੀ ਹੋਈ ਵੀ
ਆਓ
ਸੀਲ ਇੰਨੀ ਤੇ ਵੀ ਇਦਾਂ ਪਿਆ ਭਾਈ ਇਦਾਂ ਹੀ
ਨਹੀਂ।
ਆਓ ਬਾਬਾ, ਏਦਾਂ ਹੀ ਬਹਿ ਜਾਓ ਥੱਲੇ।
ਠੀਕ ਆ।
ਬਹੁਤ ਜ਼ਿਆਦਾ ਠੰਡੀ ਝੋਟੀ
ਬਹੁਤ ਹੀ ਕਰਮ ਵਾਲੀ ਨਾ, ਗੱਲਾਂ ਹੀ ਗਾਂ ਦੀਆਂ।
ਤੇ ਬਾਕੀ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ।
ਇਹ ਗੱਭਣ ਨਹੀਂ ਹੁਣ ਕੋਈ ਹਿਲਦੀ।
ਅੱਛਾ।
ਇਹ ਜਿਹਨਾਂ ਕੋਲ ਵੀ ਇੱਕ ਤੀਹ ਇੱਕ ਤੀਹ ਮੰਗਦੇ,
ਸਾਰੀ ਸਾਫ਼ ਕਰਤੀ, ਅੱਜ ਹੀ ਹੋਈ ਤੇ ਸਾਰੀ ਸਾਫ਼ ਕਰਤੀ। ਅਸੀਂ ਤੇ ਚਲੋ ਡੋਕਾ ਡੋਕਾ ਛੱਡੀ ਸੀ, ਇਹਨੂੰ ਬਾਰਾਂ ਵਜੇ ਕੱਟੀ, ਸਾਰੀ ਚੁੰਗੀ ਹੈ।
ਹਾਂਜੀ। ਅੱਛਾ, ਮਤਲਬ ਤੁਸੀਂ ਆਪਣੀ ਵੱਲੋਂ ਛੱਡੀ ਤੇ ਪਰ ਕੱਟੀ ਚੌਂਗੀ ਨਾ।
ਹਾਂਜੀ, ਕੱਟੀ ਤੇ ਉਹਦਾ ਵਧੀਆ ਆਇਆ ਵਾ, ਦੁੱਧ ਆਊਗੀ।
ਠੀਕ ਹੈ।
ਜਿਹੜੀ ਪਹਿਲਾਂ ਕੱਟੀ ਹੈ ਜਿੰਨੀ ਸਾਫ਼ ਕਰੀ ਉਨੀ ਚੰਗੀ ਆ।
ਠੀਕ ਆ। ਤੇ ਬਾਕੀ ਇਹ ਆ ਵੀ ਰਾਜੀ ਪੂਰੀ ਆ ਜਿਹੜੀ ਆ ਵੀ ਚੰਗੀ ਰੀਝ ਨਾਲ ਸਾਂਭੀ ਆ ਤੇ ਹੈਗੀ ਦੋ ਦੋ ਦੰਦ ਝੋਟੀ।
ਹੋਰ ਤੇ ਕਿਸੇ ਦਾ ਪਤਾ ਨਹੀਂ ਆ। ਇਹਦਾ ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ, ਅੱਜ ਤੋਂ ਦਸਾਂ ਦਿਨਾਂ ਨੂੰ ਕਰੂਗੀ, ਇਹ ਨਹੀਂ ਵੀ ਜਾਂਦੇ।
ਅੱਛਾ, ਦੁੱਧ ਬਾਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜਾਊਗੀ।
ਬਾਕੀ ਸੀਲ ਠੰਡੀ ਚਵਾ ਪਸਮਾ ਇਹਨਾਂ ਗੱਲਾਂ 'ਚ ਪੂਰੀ ਆ।
ਠੀਕ ਆ। ਸੋਹਣੀ ਝੋਟੀ ਆ ਤੇ ਹੈਗੀ ਮੂੰਹ ਦੋ ਦੰਦ ਆ। ਬਾਕੀ ਅਗਲੇ ਸੂਵੇ ਨਾਲ ਝੋਟੀ ਤਿਆਰ ਹੋਣੀ ਆ ਪੂਰੀ।
ਪਿਓਰ ਦੋਂਦੀ ਆ।
ਅਜੇ ਦੋ ਦੰਦ ਪੂਰੀ ਹੋਈ ਵੀ ਨਹੀਂ ਆ।
ਇਹ ਚੋਇਆ ਜਿਹੜਾ ਨਹੀਂ ਸਿਆਣਾ ਬੰਦਾ, ਚੋਇਆ ਡੰਗਰ ਤੇ ਜਿਹੜਾ ਮੇਲਾ ਇੱਕ ਹਿਸਾਬ ਹੁੰਦਾ, ਇਹ ਚੋਈ ਆ।
ਠੀਕ ਆ।
ਬਾਕੀ ਠੰਡੀ ਤੇ ਮੈਂ ਨਾ ਵੀ ਸੰਗਲ ਨਾਲ ਵੇਖ ਲਓ, ਕੋਈ ਇਹਨੂੰ ਨੱਥ ਨਹੀਂ, ਕੋਈ ਘਲੈਰਾ ਨਹੀਂ ਆ, ਇਦਾਂ ਹੀ ਆ।
ਠੀਕ ਆ। ਲੈ ਜਾ।
ਲੋਹੀ ਤੁਹਾਡੀ ਲੋਹੀ।
ਬਾਕੀ ਕੱਦ ਕੁੱਦ ਵੱਡਾ ਵਾ।
ਬਾਕੀ ਕੱਦ ਕਾਠ ਇਹਦਾ ਜਿਹੜਾ ਮੱਝਾਂ ਵਰਗਾ ਹੀ ਆ ਪੂਰਾ। ਚੰਗੀ ਰਾਜੀ ਸਾਂਭੀ ਸੁੰਭੀ। ਜੇ ਕਿਸੇ ਨੇ ਗਾਂ ਘਰ ਵਾਸਤੇ ਕੋਈ ਚਾਰ ਸੌ ਵਿੱਚ ਆਉਣ ਵਾਸਤੇ ਖੜਨੀ ਆ, ਉਹ ਵੀਰ ਵਾਸਤੇ ਚੰਗੀ ਆ। ਤੇ ਇਹਦੇ ਮਗਰ ਕੀ ਆ ਗਿਆ?
ਮਈਆਂ ਦਾ ਅੱਜ ਬੜੀਆਂ ਟੌਪ ਤੋਂ ਟੌਪ ਖਾਨੀਆਂ ਹੈ, ਪਰ ਨਾ ਮਾਲ ਵੇਖ ਗਿਆ।
ਅੱਛਾ।
ਚਲੋ ਕੋਈ ਨੀ, ਜਿਹੜੇ ਆਸ ਨਾਲ ਆਏ ਉਹਨਾਂ ਨੂੰ ਦੇਣੀਆਂ ਸੀ।
ਹਾਂਜੀ ਹਾਂਜੀ।
ਬਾਕੀ ਨਹੀਂ, ਬਾਕੀ ਭਾਵੇਂ ਆ ਵੀ ਵੇਖ ਜਾਂਦੀਆਂ ਸਾਰੀਆਂ, ਅਸੀਂ ਉਹਦਾ ਵੀਡੀਓ ਬਣਾ ਦੇਣੀ ਕਾਦੀ ਕੋਈ।
ਚਲੋ ਆਪਾਂ ਵੀਡੀਓ ਵੀ ਦੇ ਵਿੱਚ ਲਈ ਪਾਉਂਦੇ ਆ, ਵੇਚਣਾ ਹੀ ਆ।
ਨਹੀਂ ਤੁਹਾਨੂੰ ਫੋਨ ਕੀਤਾ ਸੀ, ਭਾਵੇਂ ਇੱਕ ਹੁੰਦੀ ਨਾ ਹੁੰਦੀ ਤਾਂ ਤੈਨੂੰ ਹਾਰੀ ਲਾਉਣੀ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇੰਨੇ ਬਾਬਾ ਜੀ ਸੱਚ ਕਰਕੇ ਜਾਣਿਓ, ਇੰਨੀ ਮਹਾਰਾਜ ਦੀ ਕਿਰਪਾ ਵੀ ਤੁਹਾਡੀ ਵੀਡੀਓ ਚਾਲੀ ਚਾਲੀ ਹਜ਼ਾਰ ਚੱਲਣ ਦੀ, ਜੇ ਲੋਕੀ ਮਾਨਦਾਨ ਕਰਦੇ ਤੇ ਨਹੀਂ,
ਇਹ ਨਹੀਂ ਗੱਲ ਹੈਗੀ ਜੀ।
ਉਹ ਤੇ ਚਲੋ। ਹਾਂਜੀ ਹਾਂਜੀ।
ਬੜੀ ਕਿਰਪਾ।
ਪੰਜੀ ਹਜ਼ਾਰ ਪੰਜੀ ਪੰਜੀ ਹਜ਼ਾਰ ਚੱਲ ਗਈ ਆ।
ਉਹ ਇੱਕ ਵੀਡੀਓ ਪੰਜੀ ਹਜ਼ਾਰ ਚੱਲ ਗਈ ਆ, ਉਹਦੇ ਅਜੇ ਤੱਕ ਫੋਨ ਆਈ ਜਾਣ ਡੇ, ਤੇ ਬੜੀ ਮਿਹਰਬਾਨੀ ਜਿਹੜੇ ਵੀਰ ਭਰਾ ਵੇਖਣ ਵਾਲੇ
ਬੜੀ ਮਿਹਰ ਹੈ, ਧੰਨਵਾਦ ਉਹ ਮਾਲਕ ਦਾ। ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਪਾਈ ਉਹ ਚਾਲੀ ਹਜ਼ਾਰ ਚੱਲ ਗਈ ਜੇ ਕੱਲ ਵੇਖੀ ਕੱਢ ਕੇ ਨਾ।
ਠੀਕ ਠੀਕ ਆ।
ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਪਾਈ।
ਚਲੋ ਇਸ ਤਰ੍ਹਾਂ ਚੱਲਦੀਆਂ ਰਹਿਣ ਤੇ ਅਸੀਂ ਵੀ ਚੱਲਦੇ
ਆ ਇੱਕ ਮੈਂ ਨਾ
ਹਾਂ ਜੀ, ਹਾਂ
ਰਵਾਂਗੇ।
ਦੋ ਤਿੰਨ ਵੀਡੀਓ ਛੱਡ ਕੇ ਪਾਈ, ਇੱਕ ਪੰਜੀ ਹਜ਼ਾਰ ਅਜੇ ਵੀ ਚੱਲੀ ਜਾਣ ਦੀ ਆ।
ਕੋਈ ਚਲੋ ਜੀ,
ਤੇ
ਠੀਕ ਠੀਕ ਆ।
ਖੋਲੋ ਖੋਲੋ
ਬਾਕੀ ਚਲੋ
ਰੌਣਕਾਂ ਲੱਗੀਆਂ ਰਹਿੰਦੀਆਂ ਕਿ।
ਆ ਜੀ ਮਾਂ ਸੱਚੇ ਪਾਤਸ਼ਾਹ।
ਤੇ ਇਹਦਾ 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 ਮੁੱਲ ਤੇ ਦੱਸ ਦਈਏ।
ਲੱਗੀਆਂ ਰਹਿਣ, ਆਈ ਚਲਾਈ ਚੱਲਦੀ ਰਹੇ, ਇੰਨਾ ਹੀ ਬੜਾ ਵਾ। ਇਹਦਾ ਮੁੱਲ ਭਾਵੇਂ ਮੈਂ ਨਾ ਇੱਕ ਪੰਜੀ ਕਰ ਦਈਏਗਾ,
ਮੇਲੇ ਲੱਗੇ ਚੰਗੇ ਹੁੰਦੇ ਆ।
ਜਾਇਜ਼ ਜਿਹੀ ਗੱਲ ਇਹ ਹੈਗੀ ਪੂਰੀ ਤੁਹਾਡੇ ਜਿੱਡੀ ਆ ਇਹ ਵੀ।
ਇੱਕ ਪੰਜੀ ਤੀਹ ਕਰ ਦਈਏ,
ਨਹੀਂ, ਜਾਇਜ਼ ਜਿਹੀ ਗੱਲ ਕਰੀਏ।
ਨਹੀਂ ਨਹੀਂ ਜਾ
ਦੇ ਦਾਂਗੇ ਝੋਟੀ ਪਚਾਨਵੇਂ।
ਪਚਾਨਵੇਂ ਦੀ। ਜੈਸ ਨੋ ਹੀ ਆ ਪਚਾਨਵੇਂ?
ਨੱਬੇ ਹਜ਼ਾਰ ਦੇਣਾ ਬਾਬਾ ਜੀ, ਨੱਬੇ ਹਜ਼ਾਰ।
ਅੱਛਾ, ਨੱਬੇ ਦੀ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਆ ਵੀ ਖੋਲ।
ਤੇ ਆ ਵੀ ਮਿਨੀ ਮੱਝ ਆ ਗਈ ਇੱਕ।
ਦੂਜਾ ਸੂਆ, ਇਹ ਵੀ ਅੱਜ ਹੀ ਸੂਈ ਜੇ।
ਠੀਕ ਆ।
ਇਹ ਵੀ ਅੱਜ ਰਾਤ ਹੋਈ ਆ, ਰਾਤੀ ਸਾਡੇ ਕੋਲ
ਹਾਂ, ਆਹ ਵੇਲਾ ਬਿੰਦੀਆਂ ਦੀਆਂ
ਠੀਕ
ਆਈ ਆ, ਰਾਤੀ ਅਸੀਂ ਲੈ ਕੇ ਆਏ ਆ ਤਾਂ ਅੱਜ ਰਾਤ ਹੋ ਗਈ ਆ।
ਠੀਕ ਆ। ਤੇ ਇਹ ਤੋਂ ਬਾਅਦ ਇੱਕ ਨੀਲੀ ਦੀ ਝੋਟੀ ਤੁਹਾਨੂੰ ਵਿਖਾਉਣੀ, ਕਾਫੀ ਖੂਬਸੂਰਤ।
ਮੀਣੀਆਂ ਦੇ ਹਫ਼ਤੇ 'ਚ ਖਣੀ ਪੰਜ ਛੇ ਵੇਚਤੀਆਂ ਜੇ।
ਠੀਕ ਹੈ।
ਬਾ ਅੱਗੇ ਵੀ ਵੀਡੀਓ ਸਾਡੇ ਵੀਡੀਓ ਪਈਆਂ, ਕੋਈ ਵੀਰ ਆਏ ਨਾ ਆਖੇ, ਇਹ ਅੱਜ ਸੂਈ ਜੇ।
ਅੱਛਾ, ਇਹ ਵੱਖਰੀਆਂ ਵੱਖਰੀਆਂ ਮੀਨੀਆਂ ਆਉਂਦੀਆਂ ਰਹਿੰਦੀਆਂ ਵਾ, ਕੋਈ ਆ ਗਈ ਤੇ ਕੋਈ ਚਲ ਗਈ।
ਹਾਂ, ਇਹ ਰਾਤੀ ਲਿਆਂਦੀ ਸੀ। ਹਾਂਜੀ, ਮੀਣੀਆਂ ਦੇ ਪੰਜ ਛੇ ਵੇਚਤੀਆਂ ਹਫ਼ਤੇ 'ਚ, ਤੇ ਕੁਝ ਏਦਾਂ ਵੀ ਮੀਣੀਆਂ ਮਿਲ ਗਈਆਂ।
ਆਹ ਵੇਲੋ ਮਗਰ ਕੱਟੀ, ਇਹ ਅੱਜ ਸੂਈ ਆ, ਇਹ ਝੋਟੀ ਪਹਿਲਾਂ।
ਇਹ ਅੱਜ ਸੂਈ ਰਾਤ ਹੀ।
ਆਹ ਕੱਟੀ ਜੇ।
ਆਹ ਵੇਖੋ ਵੀਰ ਦਲਾ ਕੇ ਬੜੀਆਂ ਭਾਈ ਦਾ ਬੰਦੇ।
ਲੈ ਜਾ ਕਰੀ।
ਕੋਈ ਗੱਲ ਹੀ ਨਹੀਂ ਹੈ।
ਚਲੋ ਲੈ ਜਾਓ।
ਬੜਾ ਚਵਾ ਚੂ ਵਧੀਆ ਵਾ। ਚੱਲ ਵੀ ਕਰਮ ਵਾਲੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਕੱਢੂ ਨਹੀਂ ਚੌਦਾਂ ਕਿਲੋ, ਏਡੀ ਨੀ ਗੱਲ ਵੱਡੀ ਆ।
ਠੀਕ ਆ, 14ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਰਾਂ ਬਾਰਾਂ ਹੀ
ਚਲੋ ਜੀ, ਬਾਕੀ ਬੌਲੇ ਤੇ ਆ,
ਕੱਦ ਕਾਠ ਚੰਗਾ।
ਠੀਕ ਹੈ ਬੜਾ ਹੈ।
ਬਾਕੀ ਬੌਲੇ ਤੇ ਦੁੱਧ ਹੀ ਦੇਣਾ ਵਾ।
ਚਲੋ ਅੱਜ ਲੈ ਆ।
ਚਲੋ ਬਾਰਾਂ ਵੀ ਬੜਾ ਵਾ, ਮੱਝ ਤੇ ਬਾਰਾਂ ਵੀ ਦੇ ਦੇ ਬੜਾ ਵਾ।
ਠੀਕ ਆ।
ਹੁਣ ਚੌਦਾਂ ਪੰਦਰਾਂ ਚਲੋ ਹੁਣ ਨਹੀਂ ਵੇਚਣੀ ਵੇਚਣੀ ਆ ਲੋਕਾਂ ਨੇ ਤਾਂ।
ਬਾਕੀ ਚਲੋ ਜਦੋਂ ਚਵਾਈ ਕਰੀਦੀ ਪਤਾ ਤੇ ਉਦੋਂ ਹੀ ਲੱਗਦਾ ਜੀ।
ਆਹ ਲੀਟਰ ਨੇ ਕਿਹੜਾ ਲਿਆ ਰੱਖਣਾ ਕਿਸੇ ਦਾ।
ਹਾਂਜੀ,
ਇਹਨੇ ਜਾਣਾ ਨਹੀਂ ਇੱਥੋਂ ਬਾਬਾ ਜੀ, ਮੈਂ ਨਾ ਕੱਟੀ ਤਾਂ ਕਰਦੀ ਮੈਂ ਆ ਇੱਥੇ ਰਹਿੰਦੀ ਏ।
ਚਲੋ ਬੰਦ ਹੋ ਇਹਨੂੰ ਇੱਥੇ ਹੀ। ਕੱਟੀ ਦਾ ਥੋੜਾ ਜਿਹਾ ਕਹਿੰਦੇ ਵੱਧ ਕਰਦੀ ਆ। ਤੇ ਮੁੱਲ ਇਹਦਾ ਦੱਸ ਦਈਏ ਆਪਾਂ
ਇਹਦਾ ਵੀ ਮੁੱਲ ਦੇਣ ਵਾਲਾ ਹੀ ਕਰਨਾ ਵਾ।
ਕਿੰਨਾ ਕੁ?
ਇਹ ਦੇ ਦਾਂਗੇ ਮੈਂ ਇੱਕ ਪੰਜ ਦੀ।
ਇੱਕ ਪੰਜ ਦੀ ਵਿੱਚੋਂ ਕਰਨਾ ਕੋਈ ਮਾਨ ਤਾਨ ਜੱਸ ਨੌ ਜੇ ਕਰੀਏ।
ਉਹ ਮੈਂ ਜਿਹੜੀ ਆ ਹਾਂ ਨਹੀਂ ਦੇ ਦਾਂਗੇ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਦੇ ਹਾਂ ਨਹੀਂ ਥੋੜੀ ਗੱਲ।
ਅੱਛਾ, ਪਚਾਨਵੇਂ ਦੀ ਦੇ ਦੋਗੇ। ਠੀਕ ਆ, ਚਲੋ ਫਿਰ ਆ ਵੀ ਖੋਲ।
ਇਹ ਵੀ ਝੋਟੀ ਹੁਣੇ ਲਿਆ ਕੇ ਬਾਈ
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਤੇ ਚਲੋ ਮੌਕੇ ਤੇ ਹੋਣਾ ਹੀ ਆ।
ਆ ਵੀ ਝੋਟੀ ਬਾਬਾ ਜੀ ਆਪਣੀ ਕੋਲ ਨਹੀਂ ਆਈ ਪਹਿਲਾਂ ਨੇ
ਆ ਪਹਿਲਾਂ ਕੱਟੀ ਆਹੋ ਕੱਟੀ ਇਹਦੇ ਮਗਰ ਆਹ
ਅੱਛਾ, ਆਹ ਕੱਟੀ ਕੱਟੀ ਚੰਗੀ ਸਾਂਭੀ ਆ।
ਆ ਕੱਟੀ ਜਿਹੜੀ
ਕੱਟੀ ਬੜੀ ਸਾਂਭੀ ਬੰਦੇ ਦੁੱਧ ਦੁੱਧ ਹੀ ਗੁਜ਼ਾਰੇ ਜੋ ਗਈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਆਹ ਦੁੱਧ ਬਾਬਾ
ਇਹਦੇ ਕੋਲ ਦੁੱਧ
ਆ ਵੇਖ ਸਕਦੇ।
ਜੀ ਉਹਦੇ ਅੱਠ ਕਿਲੋ ਆਂਦੇ ਆ ਹਨਾ, ਇੰਨਾ ਹੈਗਾ ਹਾਂ।
ਇੰਨਾ ਕੀ ਅੱਠ ਕਿਲੋ ਗਿਆ, ਪਾਈਆ ਖੰਡ ਵੱਧ ਘੱਟ ਸਕਦਾ ਦੁੱਧ ਇੰਨਾ ਘੱਟ ਇੰਨਾ ਘੱਟ ਪਾਈਆ ਖੰਡ ਵੱਧ ਘੱਟ।
ਚਲੋ ਫਿਰ ਤੋਰੋ ਇੱਕ ਵਾਰੀ ਨਾ। ਨੀਲੀ ਦੀ ਝੋਟੀ ਆ, ਪਹਿਲਣ ਝੋਟੀ ਆ ਜਿਹੜੀ।
ਪਹਿਲੇ ਸੀ ਕੱਟੀ
ਚਿਹਰਾ ਬੜਾ ਪਿਆਰਾ ਵਾ ਜਿਹੜਾ ਇਹਦਾ।
ਬੜਾ ਉਹ ਟੇਢਾ ਲਖੀਰ ਆਇਆ ਨੀਲੀ ਬਿੱਲੀ ਆਖਿਆ।
ਚੋ ਚ ਆ ਗਏ ਨੇ ਸਾਫ਼ ਕਰਕੇ ਨਾ
ਚਲੋ ਲੈ ਜਾ।
ਗਿਆਰਾਂ ਬਾਰਾਂ ਵਜੇ ਸੌਦਾ ਕੀਤਾ ਇਹਦਾ, ਚੋ ਚ ਆ ਕੇ ਸਾਫ਼ ਕਰਕੇ ਆਂਦੀ ਆ, ਫੇਰ ਬਣ ਗਈ ਮੇਰੇ ਝੋਟੀ ਕਿੰਨੀ ਆ ਹਲੋ ਨਹੀਂ, ਫੇਰ ਬਣ ਗਈ ਕਿ ਨਹੀਂ?
ਇਹ ਅੱਜ
ਹਾਂ ਏਦਾਂ ਨਹੀਂ ਲੜੀ ਹੋਈ ਅੱਗੇ
ਸੀਲ ਬੜੀ ਆ,
ਅੱਜ ਲੈ ਆਓ ਫਿਰ।
ਟੇਢਾ ਜਿਹਾ ਕੱਟ ਜਿੱਦਾਂ ਆਂਦੇ ਨਾ ਅੱਖ ਬਿੱਲੀ ਵੇਖੋ।
ਠੀਕ ਆ, ਕਾਫੀ ਖੂਬਸੂਰਤ ਝੋਟੀ ਆ ਜਿਹੜੀ ਇਹ ਵੀ।
ਆਹੋ ਜੀ ਚਲੋ
ਬਾਕੀ ਅਗਲੇ ਸੂਬੇ ਨੇ ਝੋਟੀ ਤਿਆਰ ਹੋਣੀ ਆ ਪੂਰੀ। ਅੱਜ ਮਾਲ ਜਿੰਨਾ ਵੀ ਆ ਸਾਰਾ ਚਲੋ ਸਫਾਈ 'ਚ ਆ। ਸੂਈਆਂ ਵਾ ਅੱਜ ਜ਼ਿਆਦਾਤਰ ਸੂਈਆਂ ਹੀ ਆ, ਤਾਜ਼ੀਆਂ ਸੂਈਆਂ ਵਾ ਅੱਜ ਕੱਲ੍ਹ ਦੀਆਂ ਹੀ।
ਸਾਰੇ ਸਫਾਈ ਵਾਲਾ ਲੱਭ ਲੱਭ ਲਿਆਂਦਾ ਜੀ
ਤੇ ਇਹਦਾ ਫਿਰ ਮੁੱਲ?
ਮੁੱਲ ਐ ਟਿਕਟਾਂ ਹੀ ਕਰਨਾ ਅੱਜ ਸਾਰੀਆਂ ਨਹੀਂ ਮਾਲ ਦੇ ਹਿਸਾਬ ਨਾਲ।
ਠੀਕ ਆ।
ਇਹ ਵੀ ਦੇ ਦਾਂਗੇ ਝੋਟੀ, ਜੇ ਤਾਂ ਅਸੀਂ ਦਿਹਾੜੀ ਸਾਂਭੀ ਉਹਦੀ ਵੇਚ ਦਸ ਕਿਲੋ, ਫਿਰ ਤੇ ਝੋਟੀ ਆਪਣੇ ਹੱਥ ਜਿੰਨੇ ਦੀ ਮਰਜ਼ੀ ਵੇਚ ਦਈਏ, ਪਝੱਤਰ ਦੀ ਵੇਚਦੀ, ਅੱਸੀ ਦੀ ਵੇਚਦੀ, ਹੁਣ ਝੋਟੀ ਜਾਵਾਂਗੇ ਬਾਹਰ ਯਾਰ।
ਹਾਂਜੀ ਹਾਂਜੀ, ਬਾਹਠ ਹਜ਼ਾਰ ਦੀ ਕਰਨਾ ਵਿੱਚ ਮਾਨ ਕਾ।
ਬਾਬਾ ਜੀ। ਹਾਂ ਨਾ ਪਚਵੰਜਾ ਹਜ਼ਾਰ ਦੇ ਦਾਂਗੇ, ਹੋਰ ਹੁਣੇ ਲਿਆਂਦੀ ਆ, ਜੇ ਕੋਈ ਭੈਣ ਭਰਾ ਮੰਗੂ ਤੇ ਚਾਹ ਪਾਣੀ ਬਚ ਜਾਣਾ ਪਚਵੰਜਾ ਚੋਂ ਵੀ ਉਹਨੂੰ ਦੇ ਦੇਣੀ ਆ।
ਅੱਛਾ, ਪਚਵੰਜਾ ਹਜ਼ਾਰ ਦੀ। ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਆ ਘਰੇ ਰੱਖੀ ਜੇ?
ਤੇ ਭਾਈ
ਇਹ ਨਹੀਂ ਇਹ ਘਰੇ ਰੱਖੀਆਂ ਹੁਣ।
ਭਾਈ ਭਾਜੀ ਕਪਣਾ
ਇੱਕ ਬਾਬਾ ਜੀ ਕੱਟਾ ਵੇਖੋ ਆਪਣੇ ਕੋਲ, ਵੇਖੋ
ਨਹੀਂ ਨਹੀਂ ਆ ਮਾਲੀ ਵੇਖੋ ਬਾਬਾ
ਅੱਛਾ,
ਆ ਲੋ, ਵੇਖੋ ਮਾਲ।
ਜੀ
ਇਹ ਮੱਝਾਂ ਵਿਖਾਉਣੀਆਂ ਤੁਹਾਨੂੰ ਹੋਰ ਆ ਦੇਖ ਸਕਦੇ।
ਇਹ ਅਜੇ ਇਹ ਅਜੇ ਪੰਦਰਾਂ ਸੋਲਾਂ ਮਹੀਨੇ ਕੱਟਾ ਜੇ,
ਅੱਛਾ,
ਖੀਰਾ
ਖੀਰਾ ਜੇ ਜੀ, ਬਹੁਤ ਵੇਖੋ ਚੀਜ਼ ਕੀ ਆ।
ਤੇ ਇਹ ਤਾਂ ਮੱਝਾਂ ਤੋਂ ਵੀ ਜਵਾਨ ਹੋ ਗਿਆ ਜੇ।
ਬਹੁਤ ਰਾਜਾ ਵਾ, ਵੇਚਣਾ ਘਰ ਦੀ
ਇਹ ਘਰ ਦਾ ਹੀ ਪਾਲਿਆ ਵਾ?
ਨਹੀਂ ਇਹ ਅਸੀਂ ਲਿਆਂਦਾ ਕੱਟਾ ਕਿਤੇ ਘਰ ਦਾ ਨਹੀਂ ਪਾਲਿਆ।
ਅੱਛਾ, ਪਰ ਹੈ ਚੰਗੀ ਬਲੱਡ ਲਾਈਨ ਚੋਂ।
ਇਹ ਆ ਵੀ ਜੇ ਕੋਈ ਵੀਰ ਭਰਾ ਮੰਗੂ ਤੈਨੂੰ ਦੇ ਦਾਂਗੇ।
ਅੱਛਾ, ਠੀਕ ਆ।
ਬਹੁਤ ਹੀ ਜ਼ਿਆਦਾ ਚੰਗਾ ਕੱਟਾ ਵਾ, ਬਹੁਤ ਜ਼ਿਆਦਾ ਚੰਗਾ ਜੇ।
ਕੋਈ ਪੁੱਛ ਲੈਣਾ ਇਹਦੇ ਬਾਰੇ।
ਪੱਜ ਖੋਲ ਕੇ ਦਾ ਵਿਖਾ ਦੇ ਹਮ ਕਰਕੇ ਦੋ ਆਲੂ ਕਰਕੇ ਖੀਰਾ ਜੇ ਸੋਲਾਂ ਮਹੀਨੇ ਦਾ ਵਾ ਜੀ।
ਖੀਰਾ ਖੀਰਾ ਜੇ।
ਠੀਕ ਆ।
ਹਾਂਜੀ, ਦੇਖੋ ਠੰਡਾ ਇੰਨਾ ਵਾ, ਭਾਵੇਂ ਇਹਨੂੰ ਇੱਟਾਂ ਬੰਨ ਦੋ, ਸਾਨੂੰ ਉੱਚਾ ਦੇ ਕੱਦ ਬੜਾ ਕਰ ਗਿਆ ਜੀ।
ਆ ਦੇਖ ਸਕਦੇ ਸਾਰੀਆਂ ਮੱਝਾਂ ਤੋਂ ਉੱਚਾ ਵਾ ਜਿਹੜੀਆਂ ਦਾ।
ਤੇ ਸੋਲਾਂ ਮਹੀਨਿਆਂ ਦਾ ਜੀ
ਆ ਜਾਓ, ਲੈ ਆਓ।
ਅਰੇ ਖੀਰਾ ਦੋਧੀਆਂ ਦੰਦੀਆਂ ਵਾ।
ਇਹ। ਜਿੱਥੇ ਆ ਗਿਆ ਸੀ ਨਾ, ਇੰਨੇ ਕੁ ਥਾਂ 'ਚ ਸੀ ਵਿਚਾਰਾ, ਤੇ ਉਹਨਾਂ ਨੇ ਇਹਨੂੰ ਜਿੰਦਰਾ ਮਾਰਿਆ ਸੀ ਪੱਕਾ ਹੀ, ਖੋਲਦੇ ਨਹੀਂ, ਪੱਕਾ ਜਿੰਦਰਾ ਮਾਰਿਆ ਸੀ।
ਠੀਕ ਆ। ਅੱਛਾ। ਠੀਕ ਆ।
ਹੁਣ ਉਹਨਾਂ ਕਮਰੇ ਪਾਉਣੇ ਹਟਾਉਣੇ ਢਾਣੇ ਸੀ।
ਠੀਕ ਆ।
ਸੰਗਲ ਪਾ ਕੇ ਨਾ ਕੱਲ ਚ ਜਿੰਦਰਾ ਮਾਰਿਆ।
ਇਹ ਇਕੱਲਾ ਹੀ ਮਾਂ ਚ ਪਹਿਲਾਂ ਵੇਚੀ ਉਹਨਾਂ।
ਤੇ ਇਹਦਾ ਮੁੱਲ?
ਇਹਦਾ ਮੁੱਲ ਬਾਬਾ ਜੀ ਫੋਨ ਤੇ ਕਰ ਲਾਂਗੇ ਜੇ ਕੋਈ
ਮੁੱਲ ਬਾਬਾ
ਅੱਛਾ, ਕੋ ਫੋਨ ਲੱਗ
ਵੇਖਦਾ
ਨਹੀਂ, ਮੁੱਲ
ਪਊ।
ਹੋਊ। ਨਹੀਂ ਨਹੀਂ, ਕੋਈ ਗੱਲ ਨਹੀਂ, ਰਹਿਣ ਰਹਿਣ ਤੋਂ ਕੁਛ ਨਹੀਂ।
ਜਿੰਨਾ ਮਰਜ਼ੀ ਕਰੀਏ ਸਾਡੇ ਰੇ
ਜੇ ਕੋਈ ਮੰਗੂ ਨਹੀਂ, ਜੇ ਕੋਈ ਮੰਗੂ ਫੋਨ ਤੇ ਕਰ ਲਾਂਗੇ।
ਠੀਕ ਆ। ਤੇ ਹੁਣ ਆਹ ਗੱਬਣ ਮੱਝ ਦਿਖਾਉਣੀ ਜੇ,
ਇਹਦਾ ਮੁੱਲ
ਲੈਣ ਦੀ ਨਹੀਂ ਸਵਾਲ
ਇਹ ਅਗਲੀ ਵੀਡੀਓ 'ਚ ਕਹਿੰਦੇ ਪਾਵਾਂਗੇ।
ਗੱਬਣ ਵੀ ਚਲੋ। ਹਾਂਜੀ, ਤੂੰ ਲੈਂਦੀ ਕੋਈ ਗੱਲ ਨਹੀਂ।
ਗਾਂ ਇੱਕ ਪਾ ਦਈਏ।
ਤੇ ਗਾਂ ਗਾਂ ਇੱਕ ਪਾਉਣੀ ਬਾਹਰ।
ਉਹ ਗਾਂ ਜੀ
ਆਹ ਬੱਚਾ ਹੀ ਗਾਂ ਦਾ ਆ ਜਾ।
ਆਹ ਗਾਂ ਦਾ ਬੱਚਾ ਜੀ,
ਲਾਓ ਗੱਡੀ ਫਿਰ।
ਤੋਰ ਦੇ ਕਰੀ ਨੂੰ।
ਇਹਦੇ ਥਣ ਤੇ ਨਹੀਂ, ਦੁੱਧ ਤੇਰਾਂ ਚੌਦਾਂ ਕਿਲੋ ਆ।
ਅੱਛਾ, ਤਿੰਨ ਹੀ ਥਾਣੇ ਆ।
ਨਹੀਂ, ਥਾਂ ਚੱਲਦੇ ਚਾਰੇ ਜਾਵੇ ਤਾਂ ਚੱਲਦੇ ਚਾਰੇ ਪੂਰੀ ਆ।
ਉਹ ਦਸ ਤੋਂ ਤਿੰਨ ਕਿਲੋ ਦੇ ਬਣਾ ਚੱਲਾਂ ਤੇ ਤਿੰਨਾਂ ਦੀ ਮੁੱਲ ਪਾਉਣਾ ਅਸੀਂ ਐਵੇਂ ਪਾਇਆ।
ਸਾਨੂੰ ਦੱਸੋ ਨੀ, ਚੱਲਦੇ ਚਾਰੇ ਹੀ ਆ।
ਚੱਲਦੇ ਕਹਿੰਦੇ ਚਾਰੇ ਹੀ,
ਚੱਲਦੇ ਚਾਰੇ ਜੇ ਭੂਰੀ ਮਾਰਦਾ ਵਾ।
ਆ ਦੱਸੋ ਨੀ ਤੁਹਾਨੂੰ, ਚੱਲਦੇ ਯਾਰ ਪੂਰੀ ਆ।
ਇੱਕ ਥਣ ਜਿਹੜਾ ਭੂਰ ਮਾਰਦਾ ਵਾ।
ਦੇਖੋ ਜੀ, ਚੱਲਦੇ ਚਾਰੇ।
ਮੁੱਲ ਤਿੰਨਾਂ ਵਾਲਾ ਹੀ ਪਾਉਣਾ।
ਆਹੋ, ਚੱਲ ਚੱਲਦੇ ਨੇ ਚਾਰੇ, ਤਿੰਨ ਥੋੜਾ ਪੂਰਾ ਵੀਡੀਓ ਵੱਖਰੀ ਕਰ ਰਿਹਾ।
ਨਹੀਂ, ਦੁੱਧ ਹੈਗਾ ਇਹਦੇ ਬੈਠ ਕੋ ਤੇਰਾਂ ਚੌਦਾਂ ਕਿਲੋ।
ਕਿੰਨੇ ਦਿਨ ਹੋਏ ਸੂਈ ਨੂੰ?
ਹੋ ਗਏ ਪੰਜ ਛੇ ਦਿਨ ਸੂਈ ਨੂੰ, ਬੋਲਾ ਬੰਦ ਹੋਇਆ ਸ਼ਾਇਦ, ਇਹ ਪਤਾ ਨਹੀਂ ਬੰਦ ਹੈ ਕਿ ਨਹੀਂ ਬੰਦ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਬਾਬੇ ਥਾਣੇ ਦੇ ਚਾਰੇ ਚੱਲਦੇ ਆ, ਇੱਕ ਥਾਂ ਛੱਟਾ ਮਾਰਦਾ ਵਾ, ਦੁੱਧ ਤੇਰਾਂ ਚੌਦਾਂ ਕਿਲੋ ਹੋਊਗਾ।
ਅੱਛਾ। ਅੱਛਾ। ਠੀਕ ਆ।
ਇਹ ਨਹੀਂ ਵੀ ਥਣ ਘੱਟ ਆ, ਥਣ ਪੂਰਾ ਵਾ ਤੇ ਛੱਟਾ ਮਾਰਦਾ ਥਣ ਮਗਲਾ ਜਿਹੜਾ ਪਾਸੇ ਬਹਿਣੇ ਬਈਦਾ ਵਾ, ਉਹਦੇ ਹਿਸਾਬ ਨਾਲ ਅਸੀਂ ਮੁੱਲ ਇਹਦਾ ਕਰ ਦੇਣਾ ਵਾ।
ਠੀਕ ਆ। ਠੀਕ ਆ ਜੀ। ਕਿੰਨਾ ਮੁੱਲ ਇਹਦਾ?
ਦੇ ਦਿੰਦੇ ਹੁਣ ਠੰਡ ਬੜਾ ਕਰ ਦਿੰਦੇ ਆ, ਬੁਲਾ ਕਰ ਦਿੰਦੇ।
ਇਹਦਾ ਹਾਂ ਨਾ ਹੀ ਬੱਤੀ ਹਜ਼ਾਰ ਦੇ ਦਾਂਗੇ, ਤੀਹ ਦੀ ਦੇ ਦਾਂਗੇ।
ਬੱਤੀ ਹਜ਼ਾਰ ਤੀਹ ਦੀ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਹਾਂ ਨਾ ਤੀਹ ਦੇ। ਦੁੱਧ ਨੂੰ ਚੌਦਾਂ ਕਿਲੋ ਇਹੋ ਜਿਹੇ ਹੈਗਾ ਜੀ, ਭਾਵੇਂ ਅਠਾਰਾਂ ਕਰ ਲਏ, ਭਾਵੇਂ ਸਤਾਰਾਂ ਕਰ ਲਏ, ਦੁੱਧ ਪੰਦਰਾਂ ਤੋਂ ਬਾਹਰ ਨੂੰ ਜਾਊਗੀ,
ਜਿੰਨਾ ਵੀ ਪਾਲੂ ਓਨਾ ਹੀ ਚੋਲੂਗਾ ਥੱਲੇ।
ਠੀਕ ਆ ਜੀ।
ਅੰਦਰ ਨਹੀਂ ਦਿੰਦੀ ਜੀ।
ਠੀਕ ਆ, ਠੀਕ ਆ। ਤੇ ਬਾਕੀ ਜੋ ਵੀ ਕੁਛ ਆ, ਇਹੀ ਕੁਝ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਬਿਲਕੁਲ ਜੀ, ਚੋ ਜਵਾਬ ਚਾਰ ਦਿਨ ਕਰਕੇ ਵੇਖੋ ਆਣ ਕੇ।
ਆਪਣੀ ਚਵਾਈ ਕਰਕੇ ਤੇ ਤਸੱਲੀ ਕਰਕੇ। ਸਾਰੀਆਂ ਹੀ ਸੂਈਆਂ ਵਾ, ਪਾਸ ਕਰਕੇ ਖੜੋ।